ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ, 17 ਪਹਿਲਾ ਮਹੀਨਾ 2024 ਮੇਲਾ ਜੀ, ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ। ਦਿਖਾਉਣੇ ਆ ਜੀ ਮੇਲਾ ਅੱਜ। ਕੀ ਹਾਲ ਹੈ? ਹੋਰ ਘੈਂਟ ਮੇਲਾ ਬਈ, ਘੈਂਟ। ਦੇਖੋ ਆਇਸ਼ਾ ਟਰੈਕਟਰ। ਕਿਆ ਬੱਗਿਆ ਹੈ ਕੋਈ ਝੋਟੀ ਦੱਸ ਦੇ ਯਾਰ।
ਠੀਕ ਆ ਬਾਈ, ਹੋਰ ਝੋਟੀ ਦੱਸਾਂਗੇ ਬਈ ਤੈਨੂੰ। ਠੀਕ ਆ, ਲਾਜ਼ਮੀ ਬਾਈ।
ਹੈ ਲਾਈਵ ਨਹੀਂ ਹੋਇਆ, ਲਾਈਵ ਤਾਂ ਉਹ ਕਲੀਅਰਟੀ ਕਰਕੇ ਦੇਵਾਂਗੇ। ਆ ਜਾ, ਹੁਣ ਦਿਖਾਉਣਾ ਜੀ ਮੇਲਾ ਰੰਗ ਬਰੰਗਾ। ਸਾਗ ਘੋਟਣੀ ਲੈ ਲਓ, ਸਾਗ ਘੋਟਣੀ। ਸਾਡੇ ਬੰਦੇ ਨਹੀਂ ਮਿਲੇ ਅੱਜ, ਪਤਾ ਨਹੀਂ ਕਿੱਧਰ ਟੱਪ ਗਏ। ਉਹੀ ਪ੍ਰਧਾਨ ਵਰਗੇ ਹੈ। ਦੇਖ ਸਿਆਉਣਾ ਹੀ ਸਿਆਉਣਾ,
ਭਾਇਆ ਕੱਲਾ ਹੀ ਘੁੰਮਦਾ ਫਿਰਦਾ ਓਏ।
ਦੇਖ ਸਿਆਉਣਾ ਹੀ ਸਿਆਉਣਾ, ਕਿੰਨਾ ਮਰਜ਼ੀ ਖਰੀਦੋ ਜੀ। ਪਿੰਡ ਚੌਕ 'ਚ ਵਾਧੂ 20 ਰੁਪਏ ਕਿਲੋ ਸਿਆਉਣਾ।
ਤੂੰ ਤਾਂ ਹੁਣ ਪਾ ਦੇਂਗਾ ਉਹ ਤੇ ਇੰਸਟਾਗ੍ਰਾਮ ਤੇ ਪਾਉਂਦੇ ਹੁੰਦੇ ਨੇ।
ਹੈ ਓਏ,
ਹੋਰ ਜੀ ਮਿਸਤਰੀ ਜੀ, ਮੇਲਾ ਦੇਖਣ ਲੱਗੇ?
ਮੇਰੀ ਗੱਲ ਸੁਣ, ਤੂੰ ਕੱਲਾ ਫਿਰਦਾ ਉਹਨੂੰ ਲੈ ਨਾਲ।
ਹਾਂਜੀ, ਉਹ ਇਕੱਲੇ ਲੋਟ ਆਪਾਂ।
ਨਾ।
ਲਓ ਜੀ, ਕੀ ਲੈਣਾ ਸਿਆਉਣੇ ਦਾ ਕੁਛ? ਮੇਲੇ ਸ਼ੂਟ ਕਰਦੇ ਆ। ਕਿਵੇਂ ਕਾਲੇ? ਹੋਰ
ਵਧੀਆ ਵਧੀਆ।
ਆ ਕੀ ਆ ਓਏ? 5 ਮਿੰਟਾਂ 'ਚ ਸ਼ੂਟ ਪਾਉਣੀ ਆ। ਆ ਜਾ ਆ ਜਾ, ਗਰਮੀ ਹੋ ਗਈ ਯਾਰ ਨਾ।
ਇੱਧਰ ਮੰਗਾਨੇ ਉਹਨਾਂ ਲੰਘ ਜਾਣ ਸਾਹਮਣੇ ਦੇ ਮੰਗੇ।
ਅੱਜ ਲਾਸਟ ਦਿਨ ਦਾ ਮੇਲਾ ਰਹਿ ਗਿਆ, ਲਾਸਟ ਦਿਨ ਦਾ ਮੇਲਾ ਅੱਜ। ਆ ਜਾਓ, 5 ਵਜੇ ਤੱਕ ਪਹੁੰਚ ਜਾਓ। ਫਰੀ ਕਰ ਦਾਂਗੇ ਸਮਾਨ, ਫਰੀ ਅੱਜ ਆਵਾਂ, ਫਰੀ ਕਰ ਦਾਂਗੇ ਸਮਾਨ ਅੱਜ, ਫਰੀ ਕਰ ਦੇਣਾ ਸਮਾਨ ਅੱਜ, ਫਰੀ ਜਮਾਂ।
ਦੇਖੋ ਇੱਕ 47 ਕਿੰਨੇ ਆ, ਉਹ ਪਿਸਤੌਲ ਦੇਖੋ, ਉਹੀ ਵਿਕੀ ਜਾਂਦੇ ਪਿਸਤੌਲ ਕਿੰਨੇ ਮਰਜ਼ੀ ਸਟੇਟ ਕਰਨਾ ਲੈ ਲਓ, ਦੇਖ ਲਓ। ਕਿਵੇਂ ਹੋ? ਹੋ ਉਹ ਯਾਰ ਮੇਲੇ ਸਿਆਣੇ ਹੋ ਗਏ, ਸਿਆਣੇ ਹੋ ਗਏ।
ਨਹੀਂ ਨਹੀਂ, ਉਹ ਹਟ ਗਿਆ ਨਾ।
ਅੱਛਾ, ਹੋਰ।
ਉਹ ਮੁੜ ਕੇ ਆਇਆ ਨਹੀਂ ਆਪਣਾ।
ਤੋੜ ਉਹਦੀ ਜਾਂਦਾ ਲੈ ਕੇ।
ਹਾਂ ਬਈ।
ਇਹ ਕਿੰਨੇ ਦੀ ਹੈ ਬਈ?
3 350।
ਉਧਰ ਨਾ ਚੱਲੇ ਜੀ, ਕਿੱਧਰ ਗਰਾਊਂਡ 'ਚ।
ਕੋਟੀਆਂ, ਸਵਾਟਰਾਂ, ਕੁਛ ਮਰਜ਼ੀ ਲਓ, ਸਸਤਾ ਹੀ ਹੈ ਕੰਮ। ਸਿਉਣੀ ਸਿਉਣਾ, ਸਿਉਣੀ ਸਿਉਣਾ। ਕੁਛ ਮਰਜ਼ੀ ਖਰੀਦੋ ਹਨਾ ਵੀ।
ਉਹ ਤਾਂ ਕੰਮ ਮਰਜ਼ੀ।